ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ।
ਖੁਸ਼ੀਆਂ ਦਾ ਬੇਅੰਤ, ਖੁਸ਼ੀਆਂ ਲੁੱਟਣ ਆਉਂਦੀ ਸੰਗਤ। ਬਹੁਤ ਪਾਤਸ਼ਾਹ ਦੀ ਕਿਰਪਾ ਹੈ। ਮਹਾਰਾਜ ਬਾਬਾ ਦੀਪ ਸਿੰਘ ਦੇ ਘਰ ਹੈ। ਸੰਗਤਾਂ ਬਹੁਤ ਦੂਰੋਂ ਦੂਰੋਂ ਆਪਣੀ ਸ਼ਰਧਾ ਭਾਵਨਾ ਨਾਲ ਆਉਂਦੀਆਂ। ਲੰਗਰ ਦਾ ਹਿਸਾਬ ਵੀ ਕੋਈ ਨਹੀਂ ਜੀ, ਬੇਅੰਤ ਆ। ਜੇ ਹਿਸਾਬ ਨਾਲ ਮਹਾਰਾਜ ਦੀ ਕਿਰਪਾ ਨਾਲ ਸੰਗਤ ਆਉਂਦੀ ਆ, ਉਸੇ ਹਿਸਾਬ ਨਾਲ ਸੰਗਤ ਆਪੇ ਬਣਾਈ ਜਾਂਦੀ ਆ, ਆਪੇ ਪਕਾਈ ਜਾਂਦੀ ਆ, ਆਪੇ ਖਾਈ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਜਿਹੜੀ ਚੁਪਹਿਰਾ ਕੱਟਣ ਆਉਂਦੀ ਸੰਗਤ ਅਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਲੰਗਰ ਲਗਾਏ ਜਾਂਦੇ ਨੇ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਨੋਖੇ ਦਰਸ਼ਨ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਵਿਖੇ ਜਿਹੜਾ ਲੰਗਰ ਬਣਾਇਆ ਜਾਂਦਾ ਹੈ। ਅਨੋਖੇ ਦਰਸ਼ਨ ਤੁਸੀਂ ਕਰ ਰਹੇ ਹੋ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਜਿਹੜੇ ਪਤੀਲੇ 'ਚ ਜਿਹੜਾ ਲੰਗਰ ਬਣਾਇਆ ਜਾਂਦਾ ਹੈ। ਖਾਸ ਕਰਕੇ ਜਿਹੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਉਹਨਾਂ ਲਈ ਜਿਹੜੀ ਸੇਵਾ ਜਿਹੜੀ ਤਨ ਮਨ ਧਨ ਤੋਂ ਕੀਤੀ ਜਾਂਦੀ ਹੈ। ਸੋ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਸੇਵਾਦਾਰ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿੰਨੀ ਜਿਹੜੀ ਇੱਥੇ ਜਿਹੜੀ ਲੰਗਰ ਜਿਹੜੇ ਲਗਾਏ ਜਾਂਦੇ ਨੇ ਅਤੇ ਕਿੰਨੀ ਜਿਹੜੀ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਆ ਕੇ ਆਪਣੀ ਸ਼ਰਧਾ ਭਾਵਨਾ ਨਾਲ ਲੰਗਰ ਛਕ ਕੇ ਜਾਂਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ, ਤੁਹਾਡੇ ਕੋਲ ਜਾਣਨਾ ਚਾਹਾਂਗੇ, ਜਿਹੜੀ ਦੂਰੋਂ ਦੂਰੋਂ ਸੰਗਤ ਆਂਦੀ, ਕਿੰਨੀ ਪ੍ਰਸੰਨ ਹੋ ਕੇ ਜਾਂਦੀ, ਕਿੰਨੀਆਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੀ ਹੈ?
ਖੁਸ਼ੀਆਂ ਦਾ ਬੇਅੰਤ, ਖੁਸ਼ੀਆਂ ਲੁੱਟਣ ਆਉਂਦੀ ਸੰਗਤ। ਬਹੁਤ ਪਾਤਸ਼ਾਹ ਦੀ ਕਿਰਪਾ ਹੈ। ਮਹਾਰਾਜ ਬਾਬਾ ਦੀਪ ਸਿੰਘ ਦੇ ਘਰ ਹੈ। ਸੰਗਤਾਂ ਬਹੁਤ ਦੂਰੋਂ ਦੂਰੋਂ ਆਪਣੀ ਸ਼ਰਧਾ ਭਾਵਨਾ ਨਾਲ ਆਉਂਦੀਆਂ ਤੇ ਆਪਣੀ ਸ਼ਰਧਾ ਨਾਲ ਸੇਵਾ ਕਰਦੀਆਂ ਤੇ ਚੁਪਹਿਰਾ ਸਾਹਿਬ ਕੱਟ ਕੇ ਜਾਂਦੀਆਂ, ਆਪਣੀ ਮਨੋਕਾਮਨਾ ਪੂਰੀਆਂ ਕਰਕੇ ਜਾਂਦੀਆਂ।
ਲਗਭਗ ਜਿਹੜੀ ਹੈ ਸੰਗਤ ਇੰਨੀ ਦੂਰੋਂ ਦੂਰੋਂ ਆਉਂਦੀ, ਉਹਨਾਂ ਲਈ ਸੰਗਤ ਲਈ ਜਿਹੜੀ ਹੈ ਸੇਵਾ ਕਰਨੀ ਹੈ, ਲੰਗਰ ਬਣਾਉਣਾ ਬਹੁਤ ਹੀ ਜਿਹੜਾ ਹੁੰਦਾ ਵੈ ਕਿ ਕਿੰਨਾ ਕੁ ਲੰਗਰ ਬਣਾਇਆ ਜਾਵੇ ਉਹ ਸੰਗਤ ਵਾਸਤੇ, ਕਿੰਨਾ ਲੰਗਰ ਬਣਾਇਆ ਜਾਂਦਾ ਹੈ ਹਰ ਐਤਵਾਰ?
ਲੰਗਰ ਦਾ ਹਿਸਾਬ ਵੀ ਕੋਈ ਨਹੀਂ ਜੀ, ਬੇਅੰਤ ਆ। ਜੇ ਹਿਸਾਬ ਨਾਲ ਮਹਾਰਾਜ ਦੀ ਕਿਰਪਾ ਨਾਲ ਸੰਗਤ ਆਉਂਦੀ ਆ, ਉਸੇ ਹਿਸਾਬ ਨਾਲ ਸੰਗਤ ਆਪੇ ਬਣਾਈ ਜਾਂਦੀ ਆ, ਆਪੇ ਪਕਾਈ ਜਾਂਦੀ ਆ, ਆਪੇ ਖਾਈ ਜਾਂਦੀ ਆ। ਅੱਗੇ ਨਾਲੋਂ ਜਿੰਨਾ ਵੀ ਅੱਜ ਤੋਂ ਕੀ 2 ਕੁ ਸਾਲ ਪਹਿਲੇ ਵੀ ਡਬਲ ਹੋ ਗਿਆ। ਇੰਨਾ ਬਾਬਾ ਜੀ ਦੇ ਜਨਮ ਦਿਹਾੜੇ ਤੇ ਇੰਨੀ ਸੰਗਤ ਹੁੰਦੀ ਜਿੰਨੀ ਅੱਜ ਕੱਲ ਐਤਵਾਰੀ ਹੁੰਦੀ ਹੈ।
ਹਰ ਐਤਵਾਰ ਜਿਹੜੇ ਆ ਲੰਗਰ ਬਾਰੇ ਸੋਚਿਆ ਜਾਂਦਾ ਕੀ ਕੀ ਬਣਾਉਣਾ ਵੈ?
ਹਾਂਜੀ, ਹਰ ਐਤਵਾਰ ਮਹਾਰਾਜ ਦੀ ਕਿਰਪਾ ਨਾਲ ਕੋਈ ਨਾ ਕੋਈ ਨਵੀਂ ਵੈਰਾਈਟੀ ਨਾਲ। ਹੁਣ ਦਾਲ ਤੇ ਕੜੀ ਤੇ ਸਪੈਸ਼ਲ ਹੈ ਜੀ। ਕੜੀ ਤੇ ਸੰਗਤਾਂ ਬਹੁਤ ਚਾਅ ਨਾਲ ਛਕਦੀਆਂ, ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ। ਸਬਜ਼ੀ ਭਾਜਾ, ਚੌਲ ਲੂਣ ਵਾਲੇ ਵੇਖ ਲਓ ਤੁਸੀਂ, ਬੰਦੇ ਤਿਆਰ ਹੁੰਦੇ ਚੌਲ। ਹਾਂਜੀ, ਸਬਜ਼ੀ ਭਾਜਾ ਵੱਖਰਾ ਤਿਆਰ ਹੁੰਦਾ, ਕੜੀ, ਦਾਲ, ਕੜੀ ਦੇ ਸਪੈਸ਼ਲ ਪਕੌੜੇ ਤਿਆਰ ਹੁੰਦੇ ਆ।
ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਸੋ ਸੰਗਤ ਨੂੰ ਜਾਣਦੇ ਹਾਂ। ਵਾਹਿਗੁਰੂ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਗੁਰੂ ਸਾਹਿਬਾਨ ਦੀ ਇੰਨੀ ਕਿਰਪਾ ਵਰਤ ਰਹੀ ਹੈ ਕਿ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਇਸ ਐਤਵਾਰ ਦੇ ਚੁਪਹਿਰੇ ਨੂੰ ਕੱਟਣ ਵਾਸਤੇ ਤੇ 12 ਤੋਂ 4 ਵਜੇ ਤੱਕ ਜਿਹੜੀ ਸੰਗਤ ਜਿਹੜੀ ਹੈ ਲਗਭਗ ਇੱਥੇ ਜਿਹੜੀ ਹੈ ਦੂਰ ਦੂਰ ਤੱਕ ਜਿਹੜੀ ਪਾਰਕਿੰਗ 'ਚ ਵੀ ਸੰਗਤ ਹੁੰਦੀ ਹੈ, ਲੰਗਰ ਹਾਲ ਵਿੱਚ ਵੀ ਸੰਗਤ ਹੁੰਦੀ ਹੈ। ਸੋ ਉਹਨੂੰ ਕੀ ਵੇਖਦੇ ਹੋ ਕਿ ਮਤਲਬ ਗੁਰੂ ਸਾਹਿਬਾਨ ਦੀ ਕਿੰਨੀ ਕੁ ਕਿਰਪਾ ਜਿਹੜੀ ਵਰਤ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬੇਨਤੀ ਹੈ, ਜਿੱਦਾਂ ਸੰਗਤ ਕੋਈ ਬਠਿੰਡਿਓਂ ਆਇਆ, ਕੋਈ ਮੋਗਿਓਂ ਆਇਆ, ਕੋਈ ਕੋਈ ਬਹੁਤ ਸੰਗਤ ਦੂਰੋਂ ਦਰਾਂਡਿਆਂ ਤੋਂ ਆਈ ਹੈ ਜੀ, ਜਿਨ੍ਹਾਂ ਦੀਆਂ ਵਾਹਿਗੁਰੂ ਜੀ ਮਹਾਰਾਜ ਬਾਬਾ ਦੀਪ ਸਿੰਘ ਮਨੋਕਾਮਨਾ ਪੂਰੀਆਂ ਕਰਦੇ ਨੇ। ਉਹ ਮਹਾਰਾਜ ਦੇ ਘਰ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ, ਚੁਪਹਿਰਾ ਕੱਟਦੇ ਨੇ ਤੇ ਮਹਾਰਾਜ ਝੋਲੀਆਂ ਭਰ ਕੇ ਦਿੰਦਾ ਹਰ ਇੱਕ ਨੂੰ, ਮਹਾਰਾਜ ਕਿਰਪਾ ਕਰਦੇ ਨੇ ਜੀ।
ਲਗਭਗ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ?
ਇਹ ਤੇ ਬਾਪੂ ਜਾਣਦਾ ਜੀ ਕਿੰਨੇ ਕੁ ਸਾਲ ਹੋ ਗਏ ਨੇ। ਆਪਾਂ ਤੇ ਉਦੋਂ ਕਲੀਨ ਸ਼ੇਵ ਹੈ ਜੀ ਮਾਲਕ ਦੇ ਘਰ ਜਦੋਂ ਅਸੀਂ ਆਏ ਹਾਂ, ਤੇ ਹੁਣ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਦਾੜ੍ਹਾ ਪ੍ਰਕਾਸ਼ ਹੋਇਆ, ਬਾਪੂ ਘਰੇ ਅੰਮ੍ਰਿਤ ਛਕਿਆ ਜੀ, ਮਹਾਰਾਜ ਕਿਰਪਾ ਕੀਤੀ ਹੈ ਜੀ।
ਬਹੁਤ ਦੂਰੋਂ ਦੂਰੋਂ ਦਰਸ਼ਕੋ ਜਿਹੜੀ ਸੰਗਤ ਆਂਦੀ ਹੈ, ਚੁਪਹਿਰਾ ਸਾਹਿਬ ਕੱਟਦੀ ਹੈ ਅਤੇ ਲਗਭਗ ਇੱਥੇ 25-25 ਸਾਲ ਤੋਂ ਜਿਹੜੀ ਸੰਗਤ ਸੇਵਾ ਕਰ ਰਹੀ ਹੈ ਆਪਣੇ, ਤੇ ਜਿਹੜੀ ਹੁਣ ਜਿਹੜੀ ਸੰਗਤ ਜਿਹੜੀ ਬਹੁਤ ਜ਼ਿਆਦਾ ਵੱਧ ਗਈ, ਉਹਦੇ ਲਈ ਲੰਗਰ ਜਿਹੜੇ ਨੇ ਉਹਦੇ ਲਈ ਸਪੈਸ਼ਲ ਜਿਹੜਾ ਉਪਰਾਲਾ ਕੀਤਾ ਜਾਂਦਾ ਸੰਗਤ ਵੱਲੋਂ। ਤਾਂ ਆਪਾਂ ਹੋਰ ਵੀ ਜਿਹੜੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਹਾਨੂੰ ਪੁੱਛਣਾ ਚਾਹਾਂਗੇ ਕਿ ਕਿੰਨੀ ਕੁ ਜਿਹੜੀ ਸੰਗਤ ਦੂਰੋਂ ਦੂਰੋਂ ਆਂਦੀ ਹੈ ਤੇ ਕੀ ਕੀ ਜਿਹੜੇ ਲੰਗਰ ਬਣਾਏ ਜਾਂਦੇ ਨੇ?
ਵਾਹਿਗੁਰੂ ਜੀ, ਵੇਖੋ ਜੀ, ਅੱਗੇ ਨਾਲੋਂ ਬਾਬਾ ਦੀਪ ਸਿੰਘ ਜੀ ਬਹੁਤ ਜ਼ਿਆਦਾ ਮਨੋਕਾਮਨਾ ਵਧੀ ਹੋਈ ਹੈ। ਅੱਗੇ ਜਿਵੇਂ ਲਾ ਲਓ ਲੱਖਾਂ ਦੇ ਹਿਸਾਬ ਨਾਲ, ਹੁਣ ਕਰੋੜਾਂ ਦੇ ਹਿਸਾਬ ਨਾਲ ਇੱਥੇ ਪੰਗਤ ਹੋਣੀ ਚਾਲੂ ਹੋ ਗਈ ਹੈ। ਇੱਥੋਂ ਦੀ ਕੜ੍ਹੀ ਕੀ ਫੇਮਸ, ਕੜ੍ਹੀ ਦੇ ਕਰਕੇ ਸੰਗਤ ਜ਼ਿਆਦਾ। ਤੇ ਹਰ ਐਤਵਾਰ ਕੜ੍ਹੀ ਲੱਗਣੀ ਲੱਗਣੀ, ਹੋਰ ਕਿਸੇ ਚੀਜ਼ ਨਾਲ ਚੱਲੇ ਨਾ ਚੱਲੇ, ਕੜ੍ਹੀ ਜ਼ਰੂਰ ਜੀ ਐਤਵਾਰ।
ਕਿੰਨੀ ਕੁ ਸੰਗਤ ਜਿਹੜੀ ਆਂਦੀ ਹੈ ਇੱਥੇ?
ਵਾਹਿਗੁਰੂ ਜੀ, ਆਈਡੀਆ ਲਾ ਲਓ 6-7 ਲੱਖ ਤੋਂ ਪਲੱਸ ਹੀ ਆ।
ਤੁਹਾਨੂੰ ਕਿੰਨੇ ਸਾਲ ਮਤਲਬ ਹੋ ਗਏ?
ਵਾਹਿਗੁਰੂ ਜੀ, 4 ਸਾਲ ਹੋ ਗਏ ਸੀ ਮੈਨੂੰ।
4 ਸਾਲ ਹੋ ਗਏ।
ਹਾਂਜੀ।
ਸੋ ਜਿਹੜੀ ਇੱਥੇ ਜਿਹੜੀ ਸੰਗਤ ਵਾਸਤੇ ਜਿਹੜੇ ਲੰਗਰ ਬਣਾਏ ਜਾਂਦੇ ਨੇ, ਤੁਹਾਨੂੰ ਪਤਾ ਕੋਈ ਕਿੰਨੀ ਕੁ ਕੁਆਂਟੀਟੀ ਹੈ? ਹਿਸਾਬ ਹੀ ਨਹੀਂ ਹੈਗਾ ਕੋਈ।
ਇਹ ਤੇ ਵਾਹਿਗੁਰੂ ਜੀ ਕੋਈ ਹਿਸਾਬ ਹੀ ਨਹੀਂ, ਕਿਹੜੇ ਹਿਸਾਬ ਨਾਲ ਲੰਗਰ ਤਿਆਰ ਹੋ ਰਿਹਾ, ਕਿਹੜੇ ਹਿਸਾਬ ਨਾਲ ਸੰਗਤ ਨਾਲ ਆ ਰਹੀ ਹੈ, ਸੇਵਾ ਆ ਰਹੀ ਹੈ, ਨਾਲ ਜਿਸ ਤਰ੍ਹਾਂ ਲੰਗਰ ਤਿਆਰ ਹੋਈ ਜਾ ਰਿਹਾ, ਅੱਗੇ ਅੱਗੇ ਜਾਈ ਜਾ ਰਿਹਾ।
ਤੇ ਸੇਵਾ ਕਰਨ ਵਾਸਤੇ ਕਿੰਨੀ ਸੰਗਤ ਆਂਦੀ ਹੈ?
ਸੇਵਾ ਕਰਨ ਤੇ ਵਾਹਿਗੁਰੂ ਜੀ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕਿਸ ਤਰ੍ਹਾਂ ਖਲੋਤੇ ਸਾਰੇ, ਸਾਰੇ ਸੇਵਾਦਾਰ ਹੀ ਆਪਣੇ, ਸਾਰੇ ਪ੍ਰੇਮੀ ਪਿਆਰ ਹੀ ਆਪਣੇ ਨਾਲ।
ਤੇ ਜਿਹੜੇ ਸੰਗਤ ਵਾਸਤੇ ਜਿਹੜੇ ਨੇ ਲੰਗਰ ਲਗਾਏ ਜਾਂਦੇ ਨੇ, ਲੰਗਰ ਬਣਾਏ ਜਾਂਦੇ ਨੇ, ਕਿੰਨੀ ਕੁ ਜਗ੍ਹਾ ਵਾਸਤੇ, ਮਤਲਬ ਕਿੰਨੀ ਜਗ੍ਹਾ ਤੇ ਬਣਾਏ ਜਾਂਦੇ ਨੇ?
ਵਾਹਿਗੁਰੂ ਜੀ, ਇੱਕ ਆਹ ਬੈਲਰ ਹੈਗੇ, ਇੱਕ ਪਰਲੇ ਬੈਲਰ, ਦੋਨੇ ਇੱਧਰ ਹੁੰਦੇ ਆਪਣੇ ਚੌਲ ਤਿਆਰ, ਉਧਰ ਸਬਜ਼ੀ ਤਿਆਰ, ਉਧਰ ਦਾਲ ਤੇ ਕੜ੍ਹੀ ਤਿਆਰ ਹੁੰਦੀ ਜੀ।
ਸੁਚਮਤਾ ਨਾਲ ਮਤਲਬ ਪੂਰੀ ਸੇਵਾ ਨਿਭਾਈ ਜਾਂਦੀ।
ਹਾਂਜੀ ਵਾਹਿਗੁਰੂ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ, ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਵਾਹਿਗੁਰੂ ਜੀ, ਸੰਗਤ ਆਵੇ, ਸੰਗਤ ਵਾਹਿ ਜੀ ਜੀ ਆਇਆਂ ਨੂੰ ਸਾਡੇ ਵੱਲੋਂ, ਆਪਾਂ ਉਹਨਾਂ ਨੂੰ ਸੇਵਾ ਦੇ ਹਾਜ਼ਰ ਹੈਗੇ।
ਜੀ ਦਰਸ਼ਕੋ, ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਜਿਹੜੇ ਨੇ ਲੰਗਰ ਬਣਾਏ ਜਾ ਰਹੇ ਨੇ ਅਤੇ ਜਿਹੜੀ ਤਨ ਮਨ ਧਨ ਨਾਲ ਜਿਹੜੀ ਇਹ ਸੰਗਤ ਸੇਵਾ ਕਰਦੀ ਹੈ ਤੇ ਉਹੀ ਕਿਹਾ ਗਿਆ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਇਸੇ ਤਰ੍ਹਾਂ ਹੀ ਜਿਹੜੀ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਸੇਵਾ ਕਰਨ ਆਉਂਦੀ ਹੈ ਇੱਥੇ। ਜਿਹੜੀ ਹੈ ਜੇ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਆ ਕੇ, ਈਵਨ ਜਿਹੜੀ ਹੈ ਦੂਰੋਂ ਦੂਰੋਂ ਜਿਹੜੇ ਬਾਹਰ ਤੋਂ ਵੀ ਜਿਹੜੀ ਆ ਆਸਟ੍ਰੇਲੀਆ, ਕੈਨੇਡਾ ਵਰਗੇ ਦੇਸ਼ਾਂ ਤੋਂ ਵੀ ਜਿਹੜੀ ਸੰਗਤ ਆ ਕੇ ਇੱਥੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਅਸੀਂ ਵੀ ਕਹਾਂਗੇ ਕਿ ਤੁਸੀਂ ਵੀ ਜ਼ਰੂਰ ਆਓ। ਅਗਰ ਜਿਹੜੇ ਨਹੀਂ ਵੀ ਆ ਸਕਦੇ, ਉਹ ਵੀ ਆਪਣੀ ਟੀਵੀ ਸਕਰੀਨ ਤੇ ਵੇਖ ਕੇ ਜਿਹੜੇ ਦਰਸ਼ਨ ਕਰ ਸਕਦੇ ਹੋ। ਇੱਥੇ ਲੰਗਰ ਹਾਲ ਵਿੱਚ ਆਪਾਂ ਮੌਜੂਦ ਹਾਂ। ਸੋ ਆਓ ਜ਼ਰੂਰ, ਗੁਰੂ ਸਾਹਿਬਾਨ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।